ਉੱਨੀ ਤਰੀਕ ਨੂੰ, ਜਿਹੜੀ ਉੱਨੀ ਦਸੰਬਰ ਨੂੰ ਆ, ਮਸੀਹ ਭਾਈਚਾਰੇ ਵੱਲੋਂ ਜਿਹੜੀ ਅ, ਖਾਂਬਰਾ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਹਰ ਸਾਲ ਦੀ ਤਰ੍ਹਾਂ ਧੂਮ-ਧਾਮ ਦੇ ਨਾਲ ਅ, ਪੂਰੇ ਪੰਜਾਬ ਤੋਂ ਨਹੀਂ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਲੋਕ ਜਿਹੜੇ ਇੱਥੇ ਆ ਰਹੇ ਨੇ ਔਰ ਵੱਖ-ਵੱਖ ਦੇਸ਼ਾਂ ਦੀਆਂ ਝਾਂਕੀਆਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ ਔਰ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਆ ਆਪਣੇ ਮਸੀਹ ਕੌਮ ਲਈ, ਆਪਣੇ ਲੋਕਾਂ ਲਈ ਲਾਏ ਜਾਣਗੇ। ਔਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਆ ਇਸ ਚੀਜ਼ ਨੂੰ ਲੈ ਕੇ ਵੀ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਔਰ ਸਾਡੇ ਮਦਰ ਸੋਨੀਆ ਨਰੂਲਾ ਜੀ, ਜਿਨ੍ਹਾਂ ਨੇ ਸਾਨੂੰ ਇਹ ਅ, ਇਹ ਐਡਾ ਵੱਡਾ ਗਿਫਟ ਦਿੱਤਾ ਵੀ ਉੱਨੀ ਤਰੀਕ ਨੂੰ ਸ਼ੋਭਾ ਯਾਤਰਾ ਦੀ ਅਸੀਂ ਜਿਹੜੀ ਸਾਰੇ ਭਾਈਚਾਰੇ ਮਿਲ ਕੇ ਮਨਾਉਣ ਜਾ ਰਹੇ ਹਾਂ ਔਰ ਕ੍ਰਿਸਮਸ ਵੀ ਬੜੀ ਵੱਡੀ ਅ, ਗਿਣਤੀ ਦੇ ਵਿੱਚ ਮਸੀਹ ਭਾਈਚਾਰਾ ਖਾਂਬਰਾ ਚਰਚ 'ਚ ਮਨਾਊਗਾ ਹਰ ਸਾਲ ਦੀ ਤਰ੍ਹਾਂ।
ਅੱਜ ਸਭ ਤੋਂ ਵੱਡੀ ਪਹਿਲੇ ਤੁਹਾਡੇ ਲਈ ਗੁੱਡ ਨਿਊਜ਼ ਇਹ ਆ ਵੀ ਸਾਡੀ ਜਿਹੜੀ ਸ਼ੋਭਾ ਯਾਤਰਾ ਵਾ ankurnarulaministries khambrachurch ਦੀ, ਉਹਦੀ ਡੇਟ ਜਿਹੜੀ ਹੈ ਅਨਾਉਂਸ ਹੋ ਚੁੱਕੀ ਆ। ਉੱਨੀ ਤਰੀਕ ਨੂੰ ਅਸੀਂ ਸ਼ੋਭਾ ਯਾਤਰਾ ਕਰਨ ਜਾ ਰਹੇ ਹਾਂ।
ਹਾਲੇਲੂਇਆ।
ਤੁਸੀਂ ਤਿਆਰੀਆਂ ਕਰ ਲਓ, ਕੱਪੜੇ ਸਵਾ ਲਓ, ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਦਿਓ, ਇਨਵਾਈਟ ਕਰ ਦਿਓ ਵੀ ਉੱਨੀ ਤਰੀਕ ਨੂੰ ਜਲੰਧਰ ਦੇ ਵਿੱਚ ਸ਼ੋਭਾ ਯਾਤਰਾ ਵਾ ਅੰਕੁਰ ਨਰੂਲਾ ਮਿਨਿਸਟਰੀ ਵੱਲੋਂ।